Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਮੋਦਾ ਨਾਲ ਗੱਲਾਂ ਕਰਕੇ ਉਹ ਆਪਣੇ ਘਰ ਆ ਗਿਆ। ਬੋਹੜ ਥੱਲੇ ਮੰਜੇ ਉੱਤੇ ਪੈ ਕੇ ਮੇਰਾ ਦਾਗਿਸਤਾਨ ਪੜ੍ਹਦਾ ਰਿਹਾ। ਮਾਂ ਨੇ ਚਾਹ ਬਣਾਈ ਤਾਂ ਪੀ ਲਈ, ਫੇਰ ਪੜ੍ਹੀ ਗਿਆ। ਵੇ ਤੇਰਾ ਨਤੀਜਾ ਕਦੋਂ ਨਿਕਲੂ ਭਾਈ? ਮਹੀਨੇ ਕੁ ਤਾਈਂ ਨਤੀਜਾ ਵੀ ਨਿਕਲ ਜੂ। ਨਤੀਜੇ ਨੂੰ ਕੀ ਐ? ਚੰਗਾ ਭਾਈ, ਪਾਸ ਹੋ ਜਾਈਂ। 14 ਜਮਾਤਾਂ ਵਾਲੇ ਨੂੰ ਤਾਂ ਨੌਕਰੀ ਮਿਲ ਹੀ ਜਾਂਦੀ ਹੋਊ, ਟੁਕੜੇ ਪੈ ਜਾਏਗਾ। ਕੀ ਪਤਾ ਹੈ ਮਾਂ, ਐਮ.ਏ. ਵਾਲੇ ਵੀ ਠੇਡੇ ਖਾਂਦੇ ਫਿਰਦੇ ਆ ਅੱਜ ਕੱਲ੍ਹ ਤਾਂ, ਬੇਰੁਜ਼ਗਾਰੀ ਬਹੁਤ ਹੈ। ਲੈ ਭਾਈ, ਕਿਵੇਂ ਨਹੀਂ ਮਿਲੂ ਨੌਕਰੀ? 14 ਸਾਲ ਹੋ ਗਏ ਮੱਥਾ ਮਾਰਦੇ ਨੂੰ, ਅਜੇ ਕਿਹੜਾ ਹਟਦਾ, ਅਜੇ ਵੀ ਖਹਿੜਾ ਨਹੀਂ ਛੱਡਦਾ ਕਿਤਾਬਾਂ ਦਾ। ਇਹ ਕਿਤਾਬਾਂ ਤਾਂ ਊਈਂ ਪੜ੍ਹਦਾ, ਇਹ ਪੜ੍ਹਾਈ ਦੀਆਂ ਕਿਤਾਬਾਂ ਥੋੜ੍ਹੀ ਨੇ। ਹੋਰ ਕਾਹਦੀਆਂ ਨੇ? ਪੜ੍ਹਾਈ ਦੀਆਂ ਨਹੀਂ ਤਾਂ। ਇਹ ਤਾਂ ਮਾਂ ਨੂੰ ਉਹ ਕੀ ਸਮਝਾਉਂਦਾ, ਜਿੰਨੀਆਂ ਜ਼ਿਆਦਾ ਕਿਤਾਬਾਂ ਪੜ੍ਹੇਂਗਾ ਓਨੀ ਚੰਗੀ ਨੌਕਰੀ ਮਿਲੂ ਭਾਈ। ਇਹ ਤਾਂ ਚੰਗਾ ਹੀ ਐ, ਨੌਕਰੀ ਦਾ ਕੋਈ ਪਤਾ ਨਹੀਂ ਮਾਂ। ਹੋਰ ਕੀ ਕਰੇਂਗਾ ਫੇਰ? ਕੀ ਪਤਾ ਬਾਪੂ ਵਾਲੀ ਗੁੱਛੀ ਨਾ ਚੁੱਕਣੀ ਪੈ ਜੇ। ਲੋਕਾਂ ਦਾ ਮੂੰਹ ਸਿਰ ਮੁੰਨਾਂਗੇ ਤੇ ਰੋਟੀ ਖਾਵਾਂਗੇ। ਵੇ ਫੋਟ, ਇਹੋ ਜਿਹੇ ਬੋਲ ਈ ਕੱਢੇਂਗਾ ਨਾ, ਸ਼ਰਮ ਤਾਂ ਨਹੀਂ ਆਉਂਦੀ ਭੋਰਾ, ਰੱਤੀ ਮਾਸਾ ਵੀ। ਹੋਰ ਫੇਰ ਜਦੋਂ ਨਤੀਜਾ ਨਿਕਲ ਗਿਆ ਵੇਖੀ ਜਾਊ, ਪਹਿਲਾਂ ਹੀ ਤਾਂ ਕੁਰਸੀ ਤੇ ਬਿਠਾਈ ਜਾਨੀ ਆ ਤੂੰ ਤਾਂ। ਕੁਰਸੀ ਮਿਲੂ, ਕੁਰਸੀ ਕਿਵੇਂ ਨਾ ਮਿਲੂ? ਆਪਣਾ ਕੀ ਰੱਬ ਵੇਚਿਆ ਹੋਇਆ? ਨਾਲੇ ਆਪਣੀਆਂ ਜਾਤਾਂ ਨੂੰ ਤਾਂ ਪਹਿਲਾਂ ਦਿੰਦੇ ਆ ਨੌਕਰੀ, ਜੱਟਾਂ ਤੇ ਬਾਹਮਣ ਬਾਣੀਆਂ ਨਾਲੋਂ ਮੂਹਰੇ ਰੱਖਦੇ ਆਂ। ਇਉਂ ਗੱਲ ਕਰਦੀ ਐ ਤਾਂ ਆਪਾਂ ਤੋਂ ਮੂਹਰੇ ਵੀ ਬੈਠੇ ਆਂ। ਆਪਾਂ ਤੋਂ ਮੂਹਰੇ ਕੌਣ ਹੋਏ? ਆ ਮਜ਼੍ਹਬੀ ਰਾਮਦਾਸੀਏ, ਹੋਰ ਕੌਣ? ਅੱਜ ਕੱਲ੍ਹ ਤਾਂ ਇਹਨਾਂ ਨੂੰ ਪਹਿਲਾਂ ਮਿਲਦੀ ਐ ਨੌਕਰੀ। ਚੱਲ ਭਾਈ, ਜੱਟਾਂ ਬਾਹਮਣਾਂ ਤੋਂ ਤਾਂ ਚੰਗੇ ਹੀ ਆ। ਨਸੀਬ ਨੇ ਇੱਕ ਦਬਵਾਂ ਜਿਹਾ ਹੌਂਕਾ ਲਿਆ, ਮਨ ਵਿੱਚ ਹੀ ਚਿਤਾਰਿਆ, ਕਿੱਥੇ ਚੰਗੇ ਐ ਮਾਂ ਮੇਰੀਏ, ਬਰਾਬਰ ਦੇ ਹੁੰਦੇ ਤਾਂ ਵੀ ਗੱਲ ਸੀ। ਨੌਕਰੀ ਪੇਸ਼ੇ ਵਿੱਚ ਤਾਂ ਬਰਾਬਰੀ ਦੇ ਦਿੱਤੀ, ਸਮਾਜਿਕ ਬਰਾਬਰੀ ਦੇਣ ਕਿਹੜਾ ਨਵਾਂ ਗਾਂਧੀ ਆਊ? ਤੇ ਫਿਰ ਇੱਕ ਟੀਸ ਜਿਹੀ ਖਾ ਕੇ ਉਹਨੇ ਲੰਮਾ ਸਾਹ ਲਿਆ। ਕਾਸ਼ ਪੁਸ਼ਪਿੰਦਰ ਤੇ ਮੇਰੇ ਵਿੱਚ ਜੱਟ ਨਾਈ ਦਾ ਫਰਕ ਨਾ ਹੁੰਦਾ। ਉਹਨੇ ਗੱਲ ਬਦਲੀ, ਜੱਟਾਂ ਬਾਹਮਣਾਂ ਤੇ ਖੱਤਰੀ ਬਾਣੀਆਂ ਦੀ ਗੱਲ ਛੱਡ ਮਾਂ, ਹੁਣ ਤਾਂ ਸਾਡੀਆਂ ਪਛੜੀਆਂ ਸ਼੍ਰੇਣੀਆਂ ਤੇ ਮਜ਼੍ਹਬੀ ਰਾਮਦਾਸੀਆਂ ਵਿੱਚ ਵੀ ਇੱਕ ਉੱਚ ਸ਼੍ਰੇਣੀ ਪੈਦਾ ਹੋ ਚੁੱਕੀ ਹੈ। ਸਾਡੇ ਵਿੱਚੋਂ ਹੀ ਇਹ ਉੱਚ ਸ਼੍ਰੇਣੀ ਉੱਠ ਕੇ ਸਾਰੇ ਸੁਰੱਖਿਆ ਅਧਿਕਾਰ ਪ੍ਰਾਪਤ ਕਰੀ ਜਾ ਰਹੀ ਹੈ।
ਵੇ ਭਾਈ, ਮੈਨੂੰ ਤਾਂ ਤੇਰੀ ਗੱਲ ਸਮਝ ਨਹੀਂ ਆਈ। ਮਾਂ ਨਾਲ ਕਾਹਨੂੰ ਫਾਰਸੀਆਂ ਮਾਰਦਾ ਐਂ? ਸਿੱਧੀ ਗੱਲ ਸਮਝਾ ਦੇ। ਇਹ ਸ਼ੈਣੀ ਸ਼ੈਣੀ ਕੀ ਲਾਈ ਐ ਤੈਂ? ਮਾਂ, ਅਮੀਰ ਤੇ ਗਰੀਬ ਲੋਕ ਹੈਗੇ ਆ ਨਾ? ਉਹ ਤਾਂ ਹੈਗੇ। ਅਮੀਰਾਂ ਨੂੰ ਉੱਚ ਸ਼੍ਰੇਣੀ ਆਖਦੇ ਆ, ਗਰੀਬ ਨਿਮਨ ਸ਼੍ਰੇਣੀ ਅਖਵਾਉਂਦੇ ਆ। ਅਸੀਂ ਨਿਮਨ ਸ਼੍ਰੇਣੀ ਦੇ ਲੋਕ ਆਂ, ਪਰ ਸਾਡੇ ਚੋਂ ਹੀ ਅਮੀਰ ਤਬਕਾ ਬਣ ਉੱਠਿਆ। ਉਹ ਕਿਹੜਾ ਭਾਈ? ਆ ਦੇਖ, ਜਿਵੇਂ ਘਣੀਏ ਤਖਾਣ ਦਾ ਮੁੰਡਾ ਹੈ ਨਾ ਵੱਡਾ ਜੱਜ। ਇਹ ਹੁਣ ਸੰਘੇੜਿਆਂ ਦੇ ਤਖਾਣਾਂ ਨੂੰ ਕਦੋਂ ਸਿਆਣਦਾ? ਮਾਘੀ ਚਮਿਆਰ ਦਾ ਮੁੰਡਾ ਹੈ ਨੀ DSP? ਮੁਕੰਦ ਛੀਮੇ ਦਾ ਪੋਤਾ ਸੁਣਿਆ IAS ਕਰ ਗਿਆ, DC ਬਣ ਕੇ ਨਿਕਲੂ। ਗਾਹਾਂ ਤੋਂ ਸਾਰੀਆਂ ਸਰਕਾਰੀ ਸਹੂਲਤਾਂ ਅਤੇ ਖਾਸ ਅਧਿਕਾਰ ਇਹਨਾਂ ਜੱਜਾਂ, ਪੁਲਿਸ ਅਫਸਰਾਂ ਤੇ ਡੀਸੀਆਂ ਦੇ ਪੁੱਤ-ਪੋਤਿਆਂ ਨੂੰ ਹੀ ਮਿਲਣਗੇ। ਸਭ ਰਾਜਨੀਤੀ ਦੀ ਖੇਡ ਹੈ ਮਾਂ। ਮੇਰਾ ਪਿਓ ਅੰਗਰੇਜ਼ਾਂ ਦੀਆਂ ਦੋ ਜੁੱਤੀਆਂ ਸਿਰ 'ਚ ਮਰਵਾ ਲੈਂਦਾ ਤਾਂ ਮੈਂ ਵੀ ਕਿਸੇ ਕੁਰਸੀ ਦਾ ਹੱਕਦਾਰ ਬਣ ਜਾਂਦਾ। ਮੈਨੂੰ ਗੁੱਛੀ ਵਾਲੇ ਨਾਈ ਦੇ ਮੁੰਡੇ ਨੂੰ ਕਿਹੜਾ ਪੁੱਛਦਾ ਹੁਣ? ਘਣੀਏ ਤਖਾਣ, ਮਾਘੀ ਚਮਿਆਰ ਤੇ ਮੁਕੰਦ ਛੀਂਬੇ ਹੋਰਾਂ ਨੇ ਚਾਹੇ ਮਾਫੀਆਂ ਹੀ ਮੰਗੀਆਂ ਹੋਣਗੀਆਂ ਅੰਗਰੇਜ਼ਾਂ ਦੀ ਪੁਲਿਸ ਤੋਂ। ਕੈਦਾਂ ਕਿਹੜੀਆਂ ਕੱਟੀਆਂ ਸੀ ਉਹਨਾਂ ਨੇ? ਆਜ਼ਾਦੀ ਮਿਲੀ ਤਾਂ ਇਹ ਵੀ ਸੁਤੰਤਰਤਾ ਸੰਗਰਾਮੀ ਬਣ ਬੈਠੇ, ਕਾਂਗਰਸ ਦੇ ਟੁੱਕੜ ਬੋਚ। ਵੇ ਸਾਊ, ਤੂੰ ਤਾਂ ਬੜੀਆਂ ਗੱਲਾਂ ਮਾਰਦਾ, ਮਗਜ਼ ਪਾੜ-ਪਾੜ। ਫਿਰ ਇਹ ਸਾਰਾ ਢਾਂਚਾ ਲੋਟ ਕਿਵੇਂ ਆਊ? ਢਾਂਚਾ ਤਾਂ ਇਨਕਲਾਬ ਹੀ ਲੋਟ ਕਰੂ। ਉਹ ਕਿੱਥੇ ਆ ਤੇਰਾ ਇਨਕਲਾਬ? ਦੇਖੀਂ ਸਹੀ, ਇੱਕ ਦਿਨ ਆਊਗਾ ਮਾਂ ਇਨਕਲਾਬ ਹਿੰਦੁਸਤਾਨ 'ਚ ਵੀ। ਫਿਰ ਅਮੀਰ ਗਰੀਬ ਸਭ ਇੱਕ ਹੋ ਜਾਣਗੇ। ਜ਼ਮੀਨਾਂ ਦਾ ਮਾਲਕ ਕੋਈ ਨਹੀਂ ਰਹੂ। ਸਭ ਨੂੰ ਬਰਾਬਰ ਦੇ ਅਧਿਕਾਰ ਮਿਲਣਗੇ। ਇੱਕੋ ਜਿਹੇ ਘਰ, ਇੱਕੋ ਜਿਹਾ ਖਾਣਾ, ਕੋਈ ਵੱਡਾ ਛੋਟਾ ਨਹੀਂ ਹੋਊ। ਇੱਕੋ ਸਮਾਜ ਬਣ ਜੂ। ਕੋਈ ਕਿਸੇ ਨਾਲ ਵਿਆਹ ਕਰਵਾ ਲੇ, ਇੱਕ ਜੱਟ ਤੇ ਨਾਈ। ਕੋਈ ਕਿਸੇ ਨਾਲ ਵਿਆਹ? ਵੇ ਇਹ ਕੀ ਉਦਮੂਲ ਖੜ੍ਹਾ ਕਰੇਂਗਾ ਤੂੰ? ਨਸੀਬ ਇਹ ਆਖਰੀ ਸ਼ਬਦ ਪਤਾ ਨਹੀਂ ਕਿਸ ਤਾਨ ਉੱਤੇ ਆ ਕੇ ਆਖ ਗਿਆ। ਉਹ ਛੇਤੀ ਹੀ ਸੰਭਲ ਗਿਆ ਅਤੇ ਫਿਰ ਸੁਰਤ ਜਿਹੀ ਕਰਕੇ ਬੋਲਿਆ, ਮੇਰਾ ਮਤਲਬ ਮਾਂ, ਫੇਰ ਇੱਥੇ ਮਨੁੱਖ ਹੋਣਗੇ, ਸਮਾਜਿਕ ਬਰਾਬਰੀ ਹੋਊ। ਇਹ ਜੱਟ ਨਾਈ, ਬਾਹਮਣ ਬਾਣੀਏ, ਛੀਂਬੇ ਤਖਾਣ ਕੋਈ ਨਹੀਂ ਰਹਿਣਗੇ। ਸਭ ਦੇ ਹੰਕਾਰ ਨਿਕਲ ਜਾਣਗੇ, ਸਭ ਦਾ ਘਟੀਆਪਣ ਦੂਰ ਹੋ ਜੂ। ਫਿਰ ਤਾਂ ਠੀਕ ਹੈ ਭਾਈ, ਇਹ ਇਨਕਲਾਬ ਤੇਰਾ ਛੇਤੀ ਆਵੇ। ਬੁੜ੍ਹੀ ਚਾਹ ਵਾਲੇ ਭਾਂਡੇ ਮਾਂਜ ਕੇ ਘਰੋਂ ਬਾਹਰ ਹੋ ਗਈ। ਕਿਸੇ ਦੇ ਘਰ ਉਹਨੂੰ ਕੋਈ ਕੰਮ ਹੋਵੇਗਾ। ਨਸੀਬ ਬੋਹੜ ਥੱਲੇ ਬੈਠਾ ਕਿਤਾਬ ਪੜ੍ਹਦਾ ਰਿਹਾ। ਸੂਰਜ ਢਲਣ ਲੱਗਿਆ। ਮੰਜੇ ਕੋਲ ਧੁੱਪ ਆ ਗਈ। ਮੰਜਾ ਸਰਕਾ ਕੇ ਉਹਨੇ ਛਾਂ ਵਿੱਚ ਕਰ ਲਿਆ। ਉਸ ਦਿਨ ਡੂੰਘੀ ਸ਼ਾਮ ਤੱਕ ਉਸਨੇ ਕਾਫੀ ਸਫ਼ੇ ਪੜ੍ਹ ਲਏ। ਰੋਟੀ ਖਾਣ ਬਾਅਦ ਰਾਤ ਨੂੰ ਵੀ ਬੱਲਬ ਦੀ ਰੌਸ਼ਨੀ ਵਿੱਚ ਪੜ੍ਹਦਾ ਰਿਹਾ। ਦੂਜੇ ਦਿਨ ਸ਼ਾਮ ਤੱਕ ਉਹਨੇ ਸਾਰੀ ਕਿਤਾਬ ਖਤਮ ਕਰ ਲਈ। ਰਾਤ ਨੂੰ ਪੜ੍ਹਨ ਲਈ ਹੁਣ ਉਹਦੇ ਕੋਲ ਕੁਝ ਵੀ ਨਹੀਂ ਸੀ। ਉਹ ਮੇਰਾ ਦਾਗਿਸਤਾਨ ਕਿਤਾਬ ਦੀ ਲਿਖਤ ਬਿਉਂਤ ਸੰਬੰਧੀ ਸੋਚਦਾ ਰਿਹਾ। ਕਿੰਨੀ ਵਧੀਆ ਸ਼ੈਲੀ ਹੈ ਰਸੂਲ ਹਮਜ਼ਾਤੋਵ ਦੀ।
ਪਾਠਕ ਨੂੰ ਉਂਗਲੀ ਲਾ ਕੇ ਤੋਰ ਲਿਆ। ਗੱਲਾਂ-ਗੱਲਾਂ ਵਿੱਚ ਹੀ ਆਪਣਾ ਸਾਰਾ ਗਿਆਨ ਭੰਡਾਰ ਪਾਠਕ ਨੂੰ ਦੇ ਦਿੱਤਾ। ਕਮਾਲ ਇਹ ਕਿ ਪਤਾ ਵੀ ਨਹੀਂ ਲੱਗਣ ਦਿੱਤਾ। ਪਾਠਕ ਤਾਂ ਸੋਚਦਾ ਹੀ ਰਹਿ ਜਾਂਦਾ ਹੈ ਕਿ ਲੇਖਕ ਇਸ ਪ੍ਰਕਾਰ ਦੀ ਕੋਈ ਕਿਤਾਬ ਲਿਖਣਾ ਚਾਹੁੰਦਾ ਹੈ ਅਤੇ ਲਿਖੇਗਾ। ਕਿਤਾਬ ਖਤਮ ਹੋਣ ਉੱਤੇ ਹੀ ਪਤਾ ਲੱਗਦਾ ਹੈ ਕਿ ਕਿਤਾਬ ਤਾਂ ਲਿਖ ਦਿੱਤੀ ਗਈ ਹੈ। ਦੂਜੇ ਦਿਨ ਉਹ ਅਲਸਾਇਆ ਜਿਹਾ ਉੱਠਿਆ। ਖਾਸਾ ਦਿਨ ਚੜ੍ਹ ਆਇਆ ਸੀ। ਚਾਹ ਪੀਤੀ, ਜੰਗਲ ਪਾਣੀ ਗਿਆ, ਨਹਾ ਕੇ ਮੇਰਾ ਦਾਗਿਸਤਾਨ ਕਿਤਾਬ ਚੁੱਕ ਲਈ। ਬਾਬਾ ਟੇਕਦਾਸ ਦੇ ਡੇਰੇ ਨੂੰ ਹੋ ਲਿਆ। ਮਰੀਜ਼ ਆਉਣ ਲੱਗ ਪਏ ਸਨ, ਪਰ ਬਾਬੇ ਹਾਲੇ ਤੱਕ ਆਪਣੇ ਕਮਰੇ ਅੰਦਰ ਹੀ ਸਨ। ਨਹਾ ਧੋ ਕੇ ਪਾਠ ਕਰ ਰਹੇ ਸਨ। ਮੋਦਨ ਨੇ ਮੋਹ ਜਿਹੇ ਨਾਲ ਨਸੀਬ ਨੂੰ ਆਪਣੇ ਕੋਲ ਲੰਗਰ ਵਿੱਚ ਬਿਠਾਇਆ। ਬਾਬਿਆਂ ਦੇ ਕਮਰੇ ਵੱਲੋਂ ਆ ਕੇ ਉਹਨੇ ਬਚਦਾ ਦੁੱਧ ਕੱਚ ਦੇ ਛੋਟੇ ਗਲਾਸ ਵਿੱਚ ਪਾਇਆ ਤੇ ਨਸੀਬ ਨੂੰ ਫੜਾ ਦਿੱਤਾ। ਅਪਣੱਤ ਵਿੱਚ ਭਿੱਜ ਕੇ ਆਖਿਆ, ਲੈ ਭਰਾਵਾ, ਇਹ ਤੂੰ ਹੀ ਪੀ ਲੈ, ਮੇਰਾ ਚਿੱਤ ਤਾਂ ਅੱਜ ਲੋਟ ਜਿਹਾ ਨਹੀਂ। ਅਣਘਾਲਿਆ ਕੱਚਾ ਦੁੱਧ ਵਿੱਚ ਛੋਟੀਆਂ ਇਲਾਇਚੀਆਂ ਦੇ ਦਾਣੇ ਅਤੇ ਭਿਉਂਤੇ ਬਦਾਮਾਂ ਦੀਆਂ ਚਿੱਟੀਆਂ ਗਿਰੀਆਂ ਪਾ ਕੇ ਉਬਾਲਿਆ ਹੋਇਆ ਸੀ। ਖੰਡ ਬੇਮਲੂਮੀ ਜਿਹੀ। ਕੋਸਾ-ਕੋਸਾ ਦੁੱਧ ਨਸੀਬ ਨੂੰ ਬਹੁਤ ਸਵਾਦ ਲੱਗਿਆ। ਬਾਬੇ ਸਵੇਰੇ ਚਾਹ ਨਹੀਂ ਸਨ ਪੀਂਦੇ, ਇਸ ਦੁੱਧ ਨਾਲ ਮੂੰਹ ਜੁਠਲਾਉਂਦੇ ਸਨ। ਬਾਬੇ ਕਮਰੇ ਤੋਂ ਬਾਹਰ ਆਏ। ਚਿਹਰੇ ਉੱਤੇ ਸਦਾ ਬਹਾਰ ਮੁਸਕਰਾਹਟ। ਨਸੀਬ ਵੱਲ ਝਾਕੇ। ਨਸੀਬ ਨੇ ਸਿਰ ਝੁਕਾ ਦਿੱਤਾ। ਦੂਜੇ ਬਿੰਦ ਹੀ ਆਖਣ ਲੱਗਿਆ, ਲਓ ਜੀ, ਇਹ ਕਿਤਾਬ ਲੈ ਲਓ, ਮੈਂ ਤਾਂ ਪੜ੍ਹ ਲਈ। ਕਿਵੇਂ ਲੱਗੀ? ਬਸ ਇਹੀ ਕਹੂੰਗਾ, ਅੱਜ ਜਿਹੜਾ ਦੁੱਧ ਪੀਤਾ ਨਾ ਮੋਦਨ ਤੋਂ, ਉਸ ਦੁੱਧ ਦੀਆਂ ਘੁੱਟਾਂ ਹੀ ਨੇ ਕੋਰੀਆਂ ਇਹ ਕਿਤਾਬ। ਪੜ੍ਹ ਕੇ ਵੇਖੋ, ਫੇਰ ਪਤਾ ਲੱਗੂ। ਬਈ ਵਾਹ ਨਸੀਬ, ਤੂੰ ਤਾਂ ਆਪ ਵੀ ਲੇਖਕਾਂ ਵਾਂਗ ਬੋਲਣ ਲੱਗ ਪਿਆ। ਕਿਤਾਬ ਲੈ ਕੇ ਉਹਨਾਂ ਨੇ ਮੋਦਨ ਨੂੰ ਦੇ ਦਿੱਤੀ ਅਤੇ ਆਖਿਆ ਕਿ ਉਹ ਉਹਨੂੰ ਉਹਦੇ ਕਮਰੇ ਵਿੱਚ ਉਹਨਾਂ ਦੇ ਮੇਜ਼ ਉੱਤੇ ਰੱਖ ਦੇਵੇ। ਵਿਹਲ ਕੱਢ ਕੇ ਉਹ ਇਹਨੂੰ ਜ਼ਰੂਰ ਛੇਤੀ ਹੀ ਪੜ੍ਹਨਗੇ। ਬਾਬੇ ਬਰਾਂਡੇ ਵਿੱਚ ਜਾ ਬੈਠੇ ਅਤੇ ਇੱਕ-ਇੱਕ ਕਰਕੇ ਮਰੀਜ਼ਾਂ ਨੂੰ ਦੇਖਣ ਲੱਗੇ। ਨਸੀਬ ਅਤੇ ਮੋਦਨ ਲੰਗਰ ਵਿੱਚ ਬੈਠੇ ਆਪਣੀਆਂ ਗੱਲਾਂ ਕਰਨ ਲੱਗ ਪਏ। ਨਸੀਬ ਦੀਆਂ ਅੱਖਾਂ ਵਾਰ-ਵਾਰ ਮੋਦਨ ਦੇ ਚਿਹਰੇ ਉੱਤੇ ਜਾ ਕੇ ਟਿਕਦੀਆਂ ਅਤੇ ਉਸ ਚਿਹਰੇ ਨੂੰ ਹੀ ਲਗਾਤਾਰ ਦੇਖਦੀਆਂ ਰਹਿੰਦੀਆਂ। ਮੋਦਨ ਨਾਲ ਗੱਲਾਂ ਕਰਕੇ ਜਿਵੇਂ ਉਹਨੂੰ ਬੇਓੜਕ ਮਾਨਸਿਕ ਸੁੱਖ ਮਿਲ ਰਿਹਾ ਹੋਵੇ। ਉਹ ਬਹੁਤ ਦੇਰ ਤੱਕ ਉਹਦੇ ਕੋਲ ਲੰਗਰ ਵਿੱਚ ਬੈਠਾ ਰਿਹਾ। ਫੇਰ ਨਿੰਮ ਥੱਲੇ ਆ ਕੇ ਮੰਜੇ ਉੱਤੇ ਪੈ ਗਿਆ। ਅਖਬਾਰ ਆਇਆ ਤਾਂ ਅਖਬਾਰ ਪੜ੍ਹਨ ਲੱਗਿਆ। ਮੋਦਨ ਨੇ ਇੱਕ ਵਾਰ ਚਾਹ ਬਣਾਈ। ਉਧਰ ਬਾਬਿਆਂ ਕੋਲ ਉਹਨਾਂ ਦਾ ਕੋਈ ਖਾਸ ਬੰਦਾ ਆਇਆ ਬੈਠਾ ਸੀ। ਉਹ ਨਸੀਬ ਨੂੰ ਵੀ ਚਾਹ ਦੇ ਗਿਆ। 9, 9:30 ਦਾ ਵਕਤ ਹੋਇਆ ਤਾਂ ਨਸੀਬ ਉੱਥੋਂ ਉੱਠ ਖੜ੍ਹਾ ਹੋਇਆ। ਡੇਰਿਓਂ ਬਾਹਰ ਆ ਕੇ ਉਹਨੇ ਸੋਚਿਆ, ਘਰ ਨੂੰ ਚੱਲਦੇ ਆਂ, ਪਰ ਦੂਜੇ ਹੀ ਬਿੰਦ ਉਹਦੀ ਸੋਚ ਫਿਰੀ, ਡਾਕ ਥੈਲਾ ਦੇਖੀਏ, ਕੀ ਪਤਾ ਚਿੱਠੀ ਅੱਜ ਆ ਹੀ ਜਾਵੇ।
ਪਰ ਨਹੀਂ, ਉਹਦਾ ਚਿੱਤ ਨਾ ਮੰਨਿਆ। ਚਿੱਠੀ ਤਾਂ ਜੇ ਹੀ ਆਵੇ, ਕੀ ਮਤਲਬ ਐਵੇਂ ਇੰਤਜ਼ਾਰ ਕਰਨ ਦਾ? ਆਪਣੇ ਘਰ ਵੱਲ ਜਾ ਰਿਹਾ ਉਹ ਵਿਉਂਤਾਂ ਜਿਹੀਆਂ ਬਣਾਉਣ ਲੱਗਿਆ। ਬਹੁਤ ਦਿਨ ਹੋ ਗਏ ਹੁਣ ਤਾਂ ਸੰਘੇੜੀ ਬੈਠੇ ਨੂੰ। ਪੁਸ਼ਪਿੰਦਰ ਨੇ ਚਿੱਠੀ ਲਿਖਣੀ ਹੁੰਦੀ ਤਾਂ ਹੁਣ ਨੂੰ ਆ ਜਾਂਦੀ। ਕੀ ਪਤਾ ਕੀ ਕਾਰਨ ਹੈ। ਕਿਉਂ ਨਾ ਛੱਡੀਏ ਸੰਘੇੜਾ ਅਤੇ ਚੱਲੀਏ ਕੋਠਿਆਂ ਨੂੰ। ਉੱਥੇ ਜਾ ਕੇ ਹੀ ਪਤਾ ਲੱਗੂ ਕੋਈ ਗੱਲ। ਇੱਥੇ ਤਾਂ ਸਾਲਾ ਦਿਲ ਹੀ ਨਹੀਂ ਲੱਗਦਾ। ਡਾਕ ਥੈਲੇ ਦੀ ਝਾਕ ਮੁਕਾ ਕੇ ਉਹ ਘਰ ਆਇਆ। 11 ਕੁ ਵਜੇ ਮਾਂ ਨੇ ਰੋਟੀ ਪਕਾਈ, ਰੋਟੀ ਖਾ ਲਈ। ਉਸ ਨੂੰ ਆਪਣਾ ਸਿਰ ਭਾਰੀ ਭਾਰੀ ਲੱਗਣ ਰਿਹਾ ਸੀ, ਜਿਵੇਂ ਖਾਮਖਾਹ ਦੀ ਨੇਸਤੀ ਚੜ੍ਹੀ ਹੋਵੇ। ਉਹ ਬੋਹੜ ਥੱਲੇ ਹੀ ਮੰਜੇ ਉੱਤੇ ਪੈ ਗਿਆ, ਸਿਰਹਾਣੇ ਬਿਸਤਰਾ ਰੱਖ ਲਿਆ। ਰੋਟੀ ਖਾਧੀ ਹੋਈ ਸੀ, ਉਹਨੂੰ ਨੀਂਦ ਦਾ ਲੋਰ ਆਉਣ ਲੱਗਿਆ। ਪੁਸ਼ਪਿੰਦਰ ਬਾਰੇ ਸੋਚਦਾ ਸੋਚਦਾ ਉਹ ਸੌਂ ਗਿਆ। 2-2:30 ਵਜੇ ਇੱਕ ਪਾੜਾ ਮੁੰਡਾ ਭੱਜਿਆ ਭੱਜਿਆ ਉਹਨਾਂ ਦੇ ਘਰ ਆਇਆ ਤੇ ਬੈਠਕ ਵਿੱਚ ਬੈਠੀ ਹਰਕੌਰ ਕੋਲ ਇੱਕ ਲਿਫਾਫਾ ਸੁੱਟ ਕੇ ਭੱਜ ਗਿਆ। ਜਾਗੋ ਮੇਟੀ ਵਿੱਚ। ਨਸੀਬ ਦੇ ਕੰਨ ਬੋਲ ਪਏ ਸਨ, ਅੰਬੋ, ਤੁਹਾਡੀ ਚਿੱਠੀ ਹੈ। ਲਿਫਾਫਾ ਲੈ ਕੇ ਉਹ ਬੋਹੜ ਥੱਲੇ ਆ ਬੈਠਾ। ਉਹਦਾ ਦਿਲ ਧੱਕ ਧੱਕ ਕਰ ਰਿਹਾ ਸੀ। ਲਿਫਾਫਾ ਖੋਲ੍ਹਣ ਤੋਂ ਪਹਿਲਾਂ ਉਹਨੂੰ ਲੱਗਿਆ ਜਿਵੇਂ ਲਿਫਾਫੇ ਵਿੱਚ ਕੁਝ ਵੀ ਨਾ ਹੋਵੇ, ਕਿਸੇ ਨੇ ਖਾਲੀ ਲਿਫਾਫਾ ਹੀ ਐਡਰੈਸ ਲਿਖ ਕੇ ਡਾਕ ਵਿੱਚ ਪਾ ਦਿੱਤਾ ਹੋਵੇ। ਦੋਵੇਂ ਹੱਥਾਂ ਵਿੱਚ ਲਿਫਾਫੇ ਦੀਆਂ ਕੰਨੀਆਂ ਫੜ ਕੇ ਅਤੇ ਅੱਖਾਂ ਅੱਗੇ ਲਿਫਾਫਾ ਉਤਾਂਹ ਚੁੱਕ ਕੇ ਉਹਨੇ ਦੇਖਿਆ। ਇੱਕ ਪਾਸਾ ਖਾਲੀ-ਖਾਲੀ ਤੇ ਬਾਕੀ ਸਾਰਾ ਹਿੱਸਾ ਅੰਨ੍ਹਾ ਜਿਹਾ ਸੀ। ਖਾਲੀ ਥਾਂ ਤੋਂ ਲਿਫਾਫਾ ਉਹਨੇ ਝੱਟ ਦੇ ਕੇ ਪਾੜ ਲਿਆ। ਵਿੱਚੋਂ ਇੱਕੋ ਕਾਗਜ਼ ਸੀ। ਕਿਸੇ ਸਕੂਲੀ ਬੱਚੇ ਦੀ ਕਾਪੀ ਵਿੱਚੋਂ ਲਿਆ ਕਤੀੜੀਆਂ ਲਾਈਨਾਂ ਦਾ ਇਹ ਵਰਕਾ। ਲਿਖਿਆ ਵੀ ਇੱਕੋ ਪਾਸਾ ਸੀ। ਇਹ ਕੀ? ਉਹਦਾ ਮੱਥਾ ਠਣਕਿਆ। ਪੁਸ਼ਪਿੰਦਰ ਨੂੰ ਤਾਂ ਲੰਮੀ ਚਿੱਠੀ ਲਿਖਣੀ ਚਾਹੀਦੀ ਸੀ। ਇਹ ਉਹਨੇ ਪਛਾਣ ਲਿਆ ਕਿ ਚਿੱਠੀ ਪੁਸ਼ਪਿੰਦਰ ਦੀ ਹੈ। ਹੱਥ ਲਿਖਤ ਦੱਸਦੀ ਸੀ। ਅਖੀਰ ਵਿੱਚ ਇਹ ਵੀ ਸੀ, ਤੇਰੀ ਸਾਰੀ ਦੀ ਸਾਰੀ ਪੁਸ਼। ਪੁਸ਼ਪਿੰਦਰ ਸ਼ਬਦ ਪੂਰਾ ਨਹੀਂ ਸੀ। ਪੁਸ਼ ਲਿਖ ਕੇ ਲਕੀਰ ਖਿੱਚ ਦਿੱਤੀ ਗਈ ਸੀ। ਪਰ ਉਹਨੂੰ ਤਾਂ ਚਾਹੀਦਾ ਸੀ ਖੋਲ੍ਹ ਕੇ ਚਿੱਠੀ ਲਿਖਦੀ, ਸਾਰੀਆਂ ਗੱਲਾਂ ਕਰਦੀ। ਐਨੇ ਦਿਨ ਹੋ ਗਏ, ਗੱਲਾਂ ਦਾ ਤਾਂ ਉਹਦੇ ਕੋਲ ਇੱਕ ਖਜ਼ਾਨਾ ਜਮ੍ਹਾਂ ਹੋ ਜਾਣਾ ਚਾਹੀਦਾ ਸੀ। ਇਹ ਵੀ ਕੋਈ ਚਿੱਠੀ ਹੈ? ਸਕੂਲੀ ਕਾਪੀ ਦਾ ਇੱਕ ਸਫ਼ਾ, ਉਹ ਵੀ ਅਧੂਰਾ ਜਿਹਾ। ਐਨੀ ਕੁ ਚਿੱਠੀ ਪੜ੍ਹ ਕੇ ਤਾਂ ਰੱਜ ਹੀ ਨਹੀਂ ਆਵੇਗਾ। ਚਿੰਤਾ ਵਾਲੀ ਗੱਲ ਇਹ ਸੀ ਕਿ ਚਿੱਠੀ ਚੰਨਣਵਾਲ ਤੋਂ ਨਹੀਂ, ਕੋਠੇ ਖੜਕ ਸਿੰਘ ਤੋਂ ਲਿਖੀ ਹੋਈ ਸੀ। ਚਿੱਠੀ ਪੜ੍ਹਨ ਤੋਂ ਪਹਿਲਾਂ ਹੀ ਉਹਦਾ ਦਿਲ ਠੱਕ ਠੱਕ ਕਰਕੇ ਧੜਕਣ ਲੱਗਿਆ, ਪੁੜਪੜੀਆਂ ਦੁਖਣ ਲੱਗੀਆਂ। ਲਿਖਿਆ ਸੀ, ਮੇਰੇ ਨਸੀਬ, ਚੰਨਣਵਾਲ ਤਾਂ ਮਸਾਂ ਮੈਂ 3 ਦਿਨ ਠਹਿਰੀ। ਚੌਥੇ ਦਿਨ ਸਵੇਰੇ ਹੀ 10 ਕੁ ਵਜੇ ਹਰਿੰਦਰ ਚੰਨਣਵਾਲ ਗਿਆ ਸੀ ਅਤੇ ਮੈਨੂੰ ਲੈ ਆਇਆ। ਐਡੀ ਛੇਤੀ ਮਗਰ ਜਾਣ ਦਾ ਕਾਰਨ ਹਰਿੰਦਰ ਨੇ ਕੋਈ ਨਹੀਂ ਦੱਸਿਆ। ਬਸ ਇਹੀ ਕਹਿੰਦਾ ਸੀ, ਬੇਬੇ ਨੇ ਆਖਿਆ ਚੱਲ।
ਮਾਮੀ ਅਤੇ ਭਾਬੀਆਂ ਨੇ ਵੀ ਨਹੀਂ ਰੋਕਿਆ। ਹਰਿੰਦਰ ਗਏ ਤੋਂ ਮੇਰੀ ਤਾਂ ਸੁੱਧ-ਬੁੱਧ ਮਾਰੀ ਗਈ। ਜਿੱਦਣ ਦੀ ਮੈਂ ਚੰਨਣਵਾਲ ਤੋਂ ਵਾਪਸ ਆਈ ਹਾਂ, ਘਰੋਂ ਬਾਹਰ ਜਾਣ ਤੋਂ ਵੀ ਵਰਜਿਆ ਹੋਇਆ ਹੈ। ਗੱਲ ਦੀ ਸਮਝ ਕੋਈ ਨਹੀਂ ਆ ਰਹੀ। ਬਾਪੂ ਜੀ ਉਵੇਂ ਜਿਵੇਂ ਬੋਲਦੇ ਚੱਲਦੇ ਹਨ। ਹਰਿੰਦਰ ਵੀ ਚੌੜ ਕਰਦਾ ਰਹਿੰਦਾ। ਮੈਂ ਤਾਂ ਸੋਚਿਆ ਸੀ ਤੂੰ ਆਏਂਗਾ, ਮਿਲ ਕੇ ਗੱਲ ਕਰਾਂਗੇ। ਕੱਲ੍ਹ ਮੈਂ ਤੇਰੀ ਮਾਮੀ ਕੋਲ ਘਰ ਗਈ ਸਾਂ, ਮਾਂ ਤੋਂ ਚੋਰੀਓਂ। ਤੂੰ ਤਾਂ ਅਜੇ ਸੰਘੇੜੀ ਹੀ ਬੈਠਾ ਹੈ। ਆਖਰ ਨੂੰ ਇਹ ਚਿੱਠੀ ਤੈਨੂੰ ਲਿਖਦੀ ਹਾਂ। ਕਾਹਲ ਵਿੱਚ ਹਾਂ, ਚਿੱਠੀ ਚੰਗੀ ਨਹੀਂ ਲਿਖ ਗਈ। ਜਦ ਵੀ ਚਿੱਠੀ ਮਿਲੇ ਇੱਥੇ ਆ ਜਾ, ਮੈਂ ਬਹੁਤ ਦੁਖੀ ਹਾਂ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।